ਉੱਤਰੀ ਭਾਰਤ ਦੇ ਨਾਲ-ਨਾਲ ਪੰਜਾਬ ਦੇ ਕਈ ਹਿੱਸਿਆਂ ਵਿੱਚ ਅੱਜ ਲਗਾਤਾਰ ਤੇਜ਼ ਹਵਾਵਾਂ ਦੇ ਨਾਲ ਬੂੰਦਾਬਾਂਦੀ ਹੋ ਰਹੀ ਹੈ। ਇਸ ਕਾਰਨ ਮੌਸਮ ਕਾਫੀ ਖੁਸ਼ਨੁਮਾ ਬਣਿਆ ਹੋਇਆ ਹੈ। ਮੌਸਮ ਦੇ ਇਸ ਬਦਲੇ ਮਿਜਾਜ ਸੰਬੰਧੀ ਗੱਲਬਾਤ ਕਰਦਿਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮੁਖੀ ਡਾਕਟਰ ਪ੍ਰਭਜੋਤ ਕੌਰ ਨੇ ਕਿਹਾ ਕਿ ਇਹ ਮੀਂਹ ਕਿਸਾਨਾਂ ਲਈ ਲਾਹੇਵੰਦ ਸਾਬਿਤ ਹੋਵੇਗਾ, ਕਿਉਂਕਿ ਕਣਕ ਦੀ ਫਸਲ ਨੂੰ ਫਿਲਹਾਲ ਪਾਣੀ ਦੀ ਲੋੜ ਹੈ। ਉੱਥੇ ਹੀ ਉਨ੍ਹਾਂ ਕਿਹਾ ਕਿ ਆਉਂਦੀ ਚੌਦਾਂ ਪੰਦਰਾਂ ਮਾਰਚ ਨੂੰ ਪੰਜਾਬ ਵਿੱਚ ਮੁੜ ਮੀਂਹ ਪੈ ਸਕਦਾ ਹੈ ਅਤੇ ਸੂਬਾ ਵਾਸੀਆਂ ਨੂੰ ਫਿਲਹਾਲ ਕੁਝ ਦਿਨ ਹੋਰ ਠੰਡ ਦਾ ਸਾਹਮਣਾ ਕਰਨਾ ਪਵੇਗਾ।
ਫਿਲਹਾਲ ਆਪਾਂ ਦੇਖ ਸਕਦੇ ਹਾਂ ਕਿ ਕੱਲ ਸ਼ਾਮ ਜਾਂ ਅੱਜ ਸਵੇਰ ਤੋਂ ਬੱਦਲਵਾਈ ਤੇ ਕਿਤੇ-ਕਿਤੇ ਹਲਕੀ ਬਾਰਿਸ਼ ਵੀ ਹੋਈ ਹੈ ਕਈ ਥਾਵਾਂ 'ਚ ਪੰਜਾਬ 'ਚ। ਇਹ ਸਾਰਾ ਕੁਝ ਇੱਕ ਫਰੈਸ਼ ਵੈਸਟਰਨ ਡਿਸਟਰਬੈਂਸ ਜਿਹੜਾ ਕਿ ਆਪਣੇ ਨਾਰਥ ਇੰਡੀਆ ਵੱਲ ਆਇਆ ਹੈ, ਪਾਕਿਸਤਾਨ ਅਫਗਾਨਿਸਤਾਨ ਏਰੀਆ ਤੋਂ, ਉਹਦੇ ਕਰਕੇ ਹੋਇਆ ਹੈ। ਇਹਦੇ ਨਾਲ ਇਸ ਵਾਰੀ ਹਲਕੀ ਬਾਰਿਸ਼ ਦੀ ਪ੍ਰੈਡਿਕਸ਼ਨ ਹੈ। ਬਾਕੀ ਕੱਲ ਤੱਕ ਇਹ ਸਿਸਟਮ ਪਾਸ ਹੋ ਜਾਏਗਾ ਤੇ ਕੱਲ ਤੋਂ ਫਿਰ ਦੁਬਾਰਾ ਕਲੀਅਰ ਦੀ ਫੋਰਕਾਸਟ ਹੈ।
ਮੈਮ, ਹੁਣ ਜਿਵੇਂ ਕਿ ਦੇਖਿਆ ਜਾ ਰਿਹਾ ਕਿ ਥੋੜ੍ਹੀ ਜਿਹੀ ਗਰਮੀ ਮਹਿਸੂਸ ਹੋਣ ਲੱਗ ਗਈ ਸੀਗੀ ਲੋਕਾਂ ਨੂੰ, ਅਤੇ ਹੁਣ ਆਉਣ ਵਾਲੇ ਦਿਨਾਂ 'ਚ ਮੌਸਮ ਕਿੱਦਾਂ ਦਾ ਰਹੇਗਾ? ਠੰਡ ਰਹੇਗੀ ਬਰਕਰਾਰ ਜਾਂ ਗਰਮੀ ਵੱਧ ਜਾਏਗੀ ਦੁਬਾਰਾ?
ਇਹ ਜਿਹੜਾ ਸਿਸਟਮ ਆਇਆ, ਇਹਦੇ ਨਾਲ ਪਿੱਛੇ ਇੱਕ ਹੋਰ ਵੀ ਸਿਸਟਮ ਆ ਰਿਹਾ ਹੈ। ਸੋ ਫੋਰਕਾਸਟ ਇਹੀ ਹੈ ਕਿ ਟੈਂਪਰੇਚਰਸ ਜਿਹੜੇ ਹੈਗੇ ਆ ਅਜੇ ਥੋੜੇ ਜਿਹੇ ਸਲਾਈਟਲੀ ਘੱਟ ਹੀ ਰਹਿਣਗੇ, ਸੋ ਜ਼ਿਆਦਾ ਗਰਮੀ ਵਾਲੀ ਪ੍ਰੈਡਿਕਸ਼ਨ ਨਹੀਂ ਹੈ। ਫੋਰਕਾਸਟ ਕਿਉਂਕਿ ਹਲਕੀ ਬਾਰਿਸ਼ ਦੀ ਹੈ ਤੇ ਸਾਡੀ ਜਿਹੜੀ ਕਣਕ ਦੀ ਫਸਲ ਹੈ ਉਹਦੇ ਵਿੱਚ ਇਸ ਵੇਲੇ ਦਾਣਾ ਬਣਨ ਦੀ ਪ੍ਰਕਿਰਿਆ ਚੱਲ ਰਹੀ ਹੈ। ਸੋ ਇਹ ਪਾਣੀ ਜਿਹੜਾ ਹੁੰਦਾ ਹੈ ਜਾਂ ਠੰਡਾ ਮੌਸਮ ਸਾਡਾ ਉਹਦੇ ਲਈ ਬਹੁਤ ਵਧੀਆ ਹੈ, ਲਾਹੇਵੰਦ ਹੈ। ਸੋ ਕਿਸਾਨ ਵੀਰਾਂ ਨੂੰ ਇਹੀ ਅਸੀਂ ਐਡਵਾਈਸ ਦਿੱਤੀ ਸੀ ਕਿ ਤੁਸੀਂ ਇਸ ਵੇਲੇ ਪਾਣੀ ਨਾ ਲਗਾਓ ਕਿਉਂਕਿ ਬਾਰਿਸ਼ ਦੀ ਹੈ ਪ੍ਰੈਡਿਕਸ਼ਨ। ਸੋ ਜੇ ਉਸ ਬਾਰਿਸ਼ ਨਾਲ ਤੁਹਾਡੀ ਫਸਲ ਲਈ ਪਾਣੀ ਦੀ ਰਿਕੁਆਇਰਮੈਂਟ ਪੂਰੀ ਹੋ ਜਾਂਦੀ ਹੈ ਤਾਂ ਠੀਕ ਹੈ, ਨਹੀਂ ਫਿਲਹਾਲ ਅਜੇ ਤੁਸੀਂ ਥੋੜਾ ਰੋਕ ਦਿਓ ਕਿਉਂਕਿ ਨਾਲ ਦੇ ਨਾਲ ਤੇਜ਼ ਹਵਾਵਾਂ ਦੀ ਵੀ ਫੋਰਕਾਸਟ ਹੈ ਤੇ ਜੇ ਤੁਸੀਂ ਜ਼ਿਆਦਾ ਜਿਹਨੂੰ ਕਹੀਦਾ ਹੈਗਾ ਕਿ ਜ਼ਿਆਦਾ ਉਹ ਵੱਡੀ ਉਹਨੂੰ ਇਰੀਗੇਸ਼ਨ ਦੇ ਦਿੰਦੇ ਹੋ ਤੇ ਫਿਰ ਤੇਜ਼ ਹਵਾ ਨਾਲ ਫਸਲ ਡਿੱਗਣ ਦੀ ਵੀ ਚਾਂਸਸ ਰਹਿੰਦੇ ਆ। ਸੋ ਟੈਂਪਰੇਚਰ ਜਿਹੜਾ ਹੈਗਾ ਆ ਉਹ ਲੋ ਜਾਂਦੀ ਹੈ, ਲੋ ਇਨ ਦਾ ਸੈਂਸ we it will be a comparatively cool temperature ਤੇ ਉਹ ਸਾਡੀ ਫਸਲਾਂ ਵਾਸਤੇ ਚੰਗਾ ਹੈ।
ਅਤੇ ਮੈਮ, ਕਿਹਾ ਜਾ ਸਕਦਾ ਕਿ ਵੀਕਐਂਡ ਦੇ ਤੱਕ ਦੁਬਾਰਾ ਬੂੰਦਾਬਾਂਦੀ ਜਾਂ ਮੀਂਹ ਪੈ ਸਕਦਾ ਹੈ?
ਹਾਂਜੀ, ਮੈਂ ਤੁਹਾਨੂੰ ਅੱਗੇ ਦੱਸਿਆ ਸੀ ਕਿ ਜਿਹੜਾ ਦੁਬਾਰਾ ਇੱਕ ਪਿੱਛੇ ਹੋਰ ਸਿਸਟਮ ਆ ਰਿਹਾ ਉਹਦੇ ਨਾਲ ਫਿਲਹਾਲ ਅਜੇ ਚੌਦਾਂ ਪੰਦਰਾਂ ਨੂੰ ਵੀ ਲਾਈਟ ਰੇਨਫਾਲ ਦੀ ਸਾਰੇ ਪੰਜਾਬ ਦੇ ਵਿੱਚ ਫੋਰਕਾਸਟ ਹੈ ਜੀ।
ਠੀਕ ਹੈ, thank you.
Ludhiana ਤੋਂ Ajit WebTV ਲਈ ਰੂਪੇਸ਼ ਕੁਮਾਰ ਦੀ ਰਿਪੋਰਟ।